ਤੂੰ ਗਾਉਣ ਐਸਾਈ ਗਾ ਦਿੱਤਾ ਜਮਾ ਸਿਰਾਈ ਮਿੱਤਰਾ ਲਾ ਦਿੱਤਾ ਤੂੰ ਗਾਉਣ ਐਸਾਈ ਗਾ ਦਿੱਤਾ ਜਮਾ ਸਿਰਾਈ ਮਿੱਤਰਾ ਲਾ ਦਿੱਤਾ ਤੇਰੇ ਅੱਗੇ ਸੀਸ ਤੇਰੇ ਅੱਗੇ ਸੀਸ ਝੁਕਾ ਦਿੱਤਾ ਤੈਨੂੰ ਦੁਨੀਆ ਅੱਜ ਵੀ ਗਾਉਂਦੀ ਐ ਓਏ ਦੱਸ ਕੀ ਕਰੀਏ ਹਾਏ ਸਿੱਧੂ ਕੀ ਕਰੀਏ ਤੇਰੀ ਯਾਦ ਬੜਾ ਸਾਨੂੰ ਆਉਂਦੀ ਐ ਦੱਸ ਕੀ ਕਰੀਏ ਪਾਜੀ ਕੀ ਨਾਮ ਹੈ ਤੁਹਾਡਾ ਮਲਕੀਤ ਸਿੱਧੂ ਜੀ ਮਲਕੀਤ ਜੀ ਅੱਜ ਮਰਹੂਮ ਗਾਇਕ ਸਿੱਧੂ ਮਸਲਵਾਨ ਦੀ 33 ਬਰਸੀ ਹੈ ਤੁਸੀਂ ਆਇਓ ਹੈ ਨਾ ਹਾਂਜੀ ਕਿਵੇਂ ਲੱਗਿਆ ਕਿਵੇਂ ਲੱਗਿਆ ਇਹਨੂੰ ਵਿਚਾਰੇ ਅੱਜ ਬਰਸੀ ਤੇ ਆਏ ਜੀ ਤੇ ਨੂੰ ਸ਼ਰਧਾਂਜਲੀ ਦੇਣ ਆਏ ਆਂ ਜੀ ਉਹ ਬੜੇ ਦੂਖੀ ਹਿਰਦੇ ਦੇ ਨਾਲ ਆਇਆ ਬਈ ਸੰਧਾ ਜੀ ਦੇ ਨਾਲ ਆਇਆ ਤੇ ਇਹਦਾ ਮੈਂ ਇੱਕ ਗਾਣਾ ਵੀ ਲੈ ਕੇ ਲੈ ਕੇ ਆਇਆ ਅਸੀਂ ਇੱਕ ਮੈਂ ਥੋੜੀ ਗੱਲ ਕੱਟ ਰਿਹਾ ਪਹਿਲਾਂ ਅਸੀਂ ਦੇਖ ਰਹੇ ਤੁਹਾਡੇ ਸ਼ਰਟ ਦੇ 295 ਦੀ ਕੜਾਈ ਕੱਢੀ ਹੋਈ ਹੈ ਇਹ ਮੈਂ ਕਮੀਜ਼ ਲੈ ਕੇ ਨਮਾ ਜੀ ਪੂਆਗੇ ਲਿਆਇਆ ਉਹ ਤੋਂ ਅੱਛਾ ਉਹ ਮੈਨੂੰ ਲੱਗਿਆ ਹਸਨ ਲੱਗਿਆ ਅਖਰਾਲਾ ਅਖਰਾਲਾ ਉਹ ਕਹਿੰਦਾ 100 ਰੁਪਿਆ ਲੱਕੂਗਾ ਇੱਕ ਅੱਖਰ ਦਾ ਨੂੰ ਮੈਂ ਕਹੀ ਚਾਹੇ ਤੂੰ 500 ਲੈ ਲੈ ਯਾਰ ਕਿ 295 ਪਾ ਅੱਛਾ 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 ਆਪਣੇ ਸੌਕ ਆਪ ਨੂੰ ਪਿਆਰ ਆ ਇਹਦੇ ਨਾਲ ਯਾਰ ਆਪਣੇ ਵਿੱਚ ਬਸਿਆ ਹੈ ਸਿੱਧੂਪੁਰਾ ਗੀਤ ਗਾ ਰਹੇ ਹੋ ਕੋਈ ਹਾਂਜੀ ਗੀਤ ਇਹਦੀ ਯਾਦ ਆ ਗਈ ਤੇ ਜੀ ਸੁਣਾਈਏ ਸੁਣਾਓ ਜੀ ਤੇਰੀ ਯਾਦ ਸਿੱਧੂ ਸਾਨੂੰ ਆਉਂਦੀ ਐ ਦੱਸ ਕੀ ਕਰੀਏ ਹਾਏ ਸਾਡੇ ਦਿਲ ਨੂੰ ਬੜਾ ਤੜਫਾਉਂਦੀ ਐ ਦੱਸ ਕੀ ਕਰੀਏ ਸਿੱਧੂ ਕੀ ਕਰੀਏ ਤੂੰ ਗਾਉਣ ਐਸਾਈ ਗਾ ਦਿੱਤਾ ਜਮਾ ਸਿਰਾਈ ਮਿਤਰਾ ਲਾ ਦਿੱਤਾ ਤੂੰ ਗਾਉਣ ਐਸਾਈ ਗਾ ਦਿੱਤਾ ਜਮਾ ਸਿਰਾਈ ਮਿਤਰਾ ਲਾ ਦਿੱਤਾ ਤੇਰੇ ਅੱਗੇ ਸੀਸ ਤੇਰੇ ਅੱਗੇ ਸੀਸ ਝੁਕਾ ਦਿੱਤਾ ਤੈਨੂੰ ਦੁਨੀਆ ਅੱਜ ਵੀ ਗਾਉਂਦੀ ਐ ਓਏ ਦੱਸ ਕੀ ਕਰੀਏ ਹਾਏ ਸਿੱਧੂ ਕੀ ਕਰੀਏ ਤੇਰੀ ਯਾਦ ਬੜਾ ਸਾਨੂੰ ਆਉਂਦੀ ਐ ਦੱਸ ਕੀ ਕਰੀਏ ਤੈਨੂੰ ਦੁਨੀਆ ਚੇਤੇ ਕਰਦੀ ਐ ਤੇਰਾ ਜਣਾ ਖਣਾ ਹਮ ਦਰਦੀ ਐ ਤੈਨੂੰ ਦੁਨੀਆ ਚੇਤੇ ਕਰਦੀ ਐ ਤੇਰਾ ਜਣਾ ਖਣਾ ਹਮ ਦਰਦੀ ਐ ਕਲਾ ਅੱਜ ਵੀ ਤੇਰੀ ਕਾਲਾ ਅੱਜ ਵੀ ਤੇਰੀ ਚੜਦੀ ਐ ਤੇਰੀ ਰੂਹ ਅੱਖੀਆਂ ਮੂਰੇ ਆਉਂਦੀ ਐ ਦੱਸ ਕੀ ਕਰੀਏ ਹਾਏ ਕੋਈ ਪੁੱਤ ਕੀ ਕਰੀਏ ਤੈਨੂੰ ਯਾਦ ਸਿੱਧੂ ਵੀ ਕਰਦਾ ਏ ਤੇਰੀ ਸਮਾਦ ਤੇ ਆ ਕੇ ਖੜਦਾ ਏ ਤੈਨੂੰ ਯਾਦ ਸਿੱਧੂ ਵੀ ਕਰਦਾ ਏ ਤੇਰੀ ਸਮਾਦ ਤੇ ਆਕੇ ਖੜਦਾ ਏ ਉਹਦੇ ਦਿਲ ਵਿੱਚ ਬਹੁਤੀ ਉਹਦੇ ਦਿਲ ਵਿੱਚ ਬਹੁਤੀ ਸਰਦਾ ਏ ਤੇਰੀ ਰੂਹ ਅੰਬਰਾਂ ਵਿੱਚ ਉਂ ਗਾਉਂਦੀ ਏ ਦੱਸ ਕੀ ਕਰੀਏ ਹਾਏ ਓਏ ਪੁੱਤ ਕੀ ਕਰੀਏ ਤੇਰੀ ਯਾਦ ਬੜਾ ਤੜਫਾਉਂਦੀ ਏ ਓ ਦੱਸ ਕੀ ਕਰੀਏ ਸਿੱਧੂ ਕੀ ਕਰੀਏ